ਇੰਡੀਆ ਦੇ ਵਿੱਚ ਇਸ ਟਾਈਮ ਗੋਲਡ ਸਿਲਵਰ ਜਿਹੜੀ ਹੈ, ਉਹ ਪ੍ਰੀਮੀਅਮ ਤੇ ਵਿਕ ਰਹੀ ਹੈ, ਕਿ ਜਿਹੜਾ ਰੇਟ ਹੈ ਅੱਜ ਇੱਕ ਲੱਖ ਪੈਂਹਠ ਛਿਆਹਠ ਹਜ਼ਾਰ ਹੋਣਾ ਚਾਹੀਦਾ ਵਾ, ਮੈਕਸਿਮਮ ਇੱਕ ਅਠਾਹਠ ਸੱਤਰ ਹੋ ਜਾਏਗਾ, ਤੇ ਜਦਕਿ ਮਾਰਕੀਟ ਦੇ ਵਿੱਚ ਤਕਰੀਬਨ ਦੋ ਲੱਖ ਦੇ ਕਰੀਬ ਸਿਲਵਰ।
ਸਰ, ਹੁਣ ਧਨਤੇਰਸ ਵੀ ਆ ਰਹੀ ਹੈ। ਆਮ ਤੌਰ ਤੇ ਲੋਕ ਜਿਨ੍ਹਾਂ ਨੇ ਕੋਈ ਬਹੁਤੇ ਅ, ਮਹਿੰਗੀਆਂ ਚੀਜ਼ਾਂ ਨਹੀਂ ਖਰੀਦ ਸਕਦੇ ਹੁੰਦੇ ਸੀ, ਇੱਕੋ ਸਿੱਕਾ ਖਰੀਦ ਲੈਂਦੇ ਹੁੰਦੇ ਸੀਗੇ। ਪਿਛਲੇ ਸਾਲ ਨਾਲੋਂ ਇਸ ਸਾਲ ਦੇ ਵਿੱਚ ਸਿੱਕੇ ਦੇ ਰੇਟ ਦਾ ਕਿੰਨਾ ਕੁ ਫਰਕ ਪੈ ਗਿਆ?
Near about double, near about double ਨਹੀਂ ਤਾਂ ਜੋੜੇ ਦੇ ਉੱਪਰ ਤਾਂ ਹੋ ਚੁੱਕਾ ਹੈ। ਪਰ ਮੇਨ ਰੇਟ ਦੀ ਗੱਲ ਨਹੀਂ, ਕਿ ਬਾਇੰਗ ਪਾਵਰ ਖਤਮ ਹੋ ਰਹੀ ਹੈ। ਅੱਜ ਇੱਕ ਕਿਲੋ ਗੋਲਡ ਤੇ ਐਸ ਕਲਾਸ ਮਰਸੀਡੀਜ਼ ਆ ਰਹੀ ਹੈ। ਉਹ ਦਿਨ ਦੂਰ ਨਹੀਂ ਕਿ ਇੱਕ ਕਿਲੋ ਗੋਲਡ ਤੇ ਤੁਹਾਨੂੰ ਜੈਟ ਮਿਲੇਗਾ। ਇਹ ਸਾਡੇ ਪ੍ਰੈਡਿਕਸ਼ਨਸ ਹੈ। ਸੋਨਾ ਔਰ ਚਾਂਦੀ ਆਉਣ ਵਾਲੇ ਟਾਈਮ ਦੇ ਵਿੱਚ ਆਪਣੀ ਇਮੇਜਿਨੇਸ਼ਨ ਤੋਂ ਉੱਪਰ ਜਾਣਗੇ, ਉਹਦਾ ਕੁਝ ਕਾਰਨ ਹੈ।
ਸਰ, ਅਜਿਹੀਆਂ ਵੀ ਪ੍ਰੈਡਿਕਸ਼ਨ ਹੁਣ ਹੋ ਰਹੀਆਂ ਨੇ ਗਲੋਬਲ ਲੈਵਲ ਤੇ, ਕੋਈ ਵੱਡੀਆਂ ਵੱਡੀਆਂ ਕੰਪਨੀਆਂ ਤੇ ਜਿਹੜੇ ਇਕਨੋਮਿਕ ਗਰੋਥ ਮੈਨੇਜਰਸ ਤੁਸੀਂ ਕਹਿ ਲਓ ਜਾਂ ਉਹ ਹੁੰਦੇ ਨੇ, ਉਹ ਕਹਿ ਰਹੇ ਨੇ ਪੰਜਾਹ ਪਰਸੈਂਟ ਤੱਕ ਸੋਨਾ ਡਿੱਗ ਵੀ ਸਕਦਾ।
These all are fake rumors by ਅਜੇ ਤੱਕ ਮੈਨੂੰ ਕਿਸੇ ਨੇ ਨਹੀਂ ਕਿਹਾ, ਕੋਈ ਐਦਾਂ ਦਾ ਬੰਦਾ ਜਿਹੜਾ ਰਿਲਾਇਬਲ ਹੈ, ਉਹਦੀ ਸਟੇਟਮੈਂਟ ਨਹੀਂ ਹੈ। ਇੱਕ ਆਮ ਬੰਦਾ ਉੱਠ ਕੇ ਕਹਿੰਦਾ ਜੀ ਪੰਜਾਹ ਪਰਸੈਂਟ ਘੱਟ ਜਾਏਗਾ, ਉਹ ਵੀ ਘੱਟ ਜਾਏਗਾ, ਅਲੱਗ ਚੀਜ਼ ਹੈ। ਮੈਂ ਕਿਹੜਾ ਕੋਈ ਪਰਮਾਤਮਾ ਹੈ, ਪਰ ਮੈਨੂੰ ਕੋਈ ਇੱਦਾਂ ਦੇ ਕੋਈ ਅਹ, ਹਾਲਾਤ ਇੱਦਾਂ ਦੇ ਆਉਣ ਵਾਲੇ ਇਹਦੇ ਵਿੱਚ ਨਜ਼ਰ ਨਹੀਂ ਆਉਂਦੇ।
Jan Hetaishi, टी आर पी नहीं, भरोसा आपका।
ਸੋਨੇ ਦੀਆਂ ਕੀਮਤਾਂ ਨੂੰ ਲੈ ਕੇ ਤਾਂ ਹਰ ਕੋਈ ਪਰੇਸ਼ਾਨ ਹੈ, ਕਿਉਂਕਿ ਸੋਨੇ ਦੀਆਂ ਕੀਮਤਾਂ ਸਿਖਰਾਂ ਤੇ ਨੇ। ਅ, ਰੋਜ਼ ਜਦੋਂ ਸਵੇਰੇ ਉੱਠਦੇ ਆ ਤਾਂ ਸੋਨੇ ਦਾ ਭਾਅ ਜਿਹੜਾ ਉਹ ਵਧੀਆ ਹੀ ਹੁੰਦਾ, ਪਰ ਇਸ ਦੇ ਨਾਲ ਸਿਰਫ ਸੋਨੇ ਦਾ ਭਾਅ ਨਹੀਂ ਵੱਧ ਰਿਹਾ, ਚਾਂਦੀ ਦਾ ਵੀ ਰੇਟ ਲਗਾਤਾਰ ਉਹ ਵੱਧਦਾ ਦਿਖਾਈ ਦੇ ਰਿਹਾ। ਚਾਂਦੀ ਵੀ ਸੋਨੇ ਦੇ ਵਾਂਗ ਹੀ ਦਿਨੋਂ ਦਿਨ ਉਸ ਦਾ ਰੇਟ ਵੱਧਦਾ ਜਾ ਰਿਹਾ। ਮਾਰਕੀਟ ਦੇ ਵਿੱਚ ਵੀ ਬਹੁਤ ਸ਼ਸ਼ੋਪੰਜ ਮਚੀ ਹੋਈ ਹੈ ਕਿ ਲੋਕ ਮੈਟਲ ਕਿਹੜਾ ਖਰੀਦਣ। ਸੋਨਾ ਖਰੀਦਣ ਉਹ ਵੀ ਮਹਿੰਗਾ ਹੁੰਦਾ ਜਾ ਰਿਹਾ, ਚਾਂਦੀ ਖਰੀਦਣ ਤਾਂ ਉਹ ਵੀ ਮਹਿੰਗਾ ਹੁੰਦਾ ਜਾ ਰਿਹਾ। ਤੇ ਮਾਰਕੀਟ ਦੇ ਵਿੱਚ ਇਸ ਸਮੇਂ ਕਸਟਮਰ ਕਿਹੜਾ, ਕਿ ਅ, ਜਿਨ੍ਹਾਂ ਦੇ ਵਿਆਹ ਸ਼ਾਦੀਆਂ ਨੇ ਜਾਂ ਜਿਨ੍ਹਾਂ ਨੇ ਰੈਗੂਲਰ ਕੋਈ ਸੋਨਾ ਚਾਂਦੀ ਖਰੀਦਣਾ, ਉਹ ਵਾਲੇ ਕਸਟਮਰ ਨੇ ਜਾਂ ਇਨਵੈਸਟਰਸ ਇਸ ਸਮੇਂ ਮਾਰਕੀਟ ਦੇ ਵਿੱਚ ਜ਼ਿਆਦਾ ਨੇ, ਸਾਰੀ ਗੱਲ ਕਰਾਂਗੇ। ਸਾਡੇ ਨਾਲ ਫਾਊਂਟੇਨ ਚੌਕ ਜੁਐਲਰੀ ਐਸੋਸੀਏਸ਼ਨ ਤੋਂ ਮਨੋਜ ਢੰਟ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਸੋਨੇ ਦਾ ਤਾਂ ਰੇਟ ਵੱਧ ਹੀ ਰਿਹਾ ਲਗਾਤਾਰ, ਆਪਾਂ ਕੁਝ ਦਿਨ ਪਹਿਲਾਂ ਗੱਲ ਵੀ ਕੀਤੀ ਸੀ ਸੋਨੇ ਰੇਟ ਤੇ, ਪਰ ਉਸ ਦੇ ਨਾਲ ਹੁਣ ਚਾਂਦੀ ਦਾ ਵੀ ਰੇਟ ਲਗਾਤਾਰ ਵੱਧਦਾ ਜਾ ਰਿਹਾ। ਅ, ਚਾਂਦੀ ਦਾ ਰੇਟ ਵਧਣ ਦੇ ਪਿੱਛੇ ਕੀ ਕਾਰਨ ਨੇ? ਸੋਨੇ ਦਾ ਤਾਂ ਤੁਸੀਂ ਉਦੋਂ ਇੰਟਰਨੈਸ਼ਨਲ ਮਾਰਕੀਟ ਦੱਸਿਆ ਸੀ, ਚਾਂਦੀ ਦੇ ਕੀ ਕਾਰਨ ਨੇ?
ਸੋਨੇ ਔਰ ਚਾਂਦੀ ਦਾ ਨਾ ਤਕਰੀਬਨ ਭੈਣ ਭਰਾ ਵਾਲਾ ਨਾ ਸਿਸਟਮ ਹੁੰਦਾ ਹੈ। ਨੋ ਡਾਊਟ ਐਤਕੀ ਸਿਲਵਰ ਨੇ ਥੋੜ੍ਹੀ ਤੇਜ਼ੀ ਇੱਕਦਮ ਜ਼ਿਆਦਾ ਪਕੜੀ ਹੈ। ਉਹਦਾ ਕਾਰਨ ਦੋਨਾਂ ਮੈਟਲਸ ਦਾ ਹੀ ਹੈ, ਟੋਟਲ ਡਿਸਟਰਬੈਂਸ ਇਨ ਯੂ ਐਸ।
ਯੂ ਐਸ 'ਚ ਰੀਸੈਂਟਲੀ ਸ਼ਟਡਾਊਨ ਹੋਇਆ ਹੈ, ਸ਼ਾਇਦ ਤੁਹਾਨੂੰ ਪਤਾ ਹੋਏਗਾ, ਇਕਨੋਮਿਕਲੀ ਸ਼ਟਡਾਊਨ ਹੋ ਗਿਆ।
ਹੂੰ ਹੂੰ
ਉਹ ਅੱਗੇ ਵੀ ਹੁੰਦੇ ਆਏ ਹੈ, ਪਰ ਉਹ ਇੱਕ ਦੋ ਦਿਨ ਬਾਅਦ, ਤਿੰਨ ਦਿਨ ਬਾਅਦ ਖੁੱਲ੍ਹ ਜਾਂਦੇ ਆ ਕਿ ਥੋੜ੍ਹਾ ਲੰਬਾ ਚਲਾ ਗਿਆ ਔਰ ਅਜੇ ਖੁੱਲ੍ਹਣ ਦੇ ਚਾਂਸ ਨਜ਼ਰ ਨਹੀਂ ਆ ਰਹੇ।
ਹੂੰ
ਉਹਦੇ ਨਾਲ ਉੱਥੇ ਦੇ ਜਿਹੜੇ ਯੂ ਐਸ ਦੇ ਲੋਕ ਹੈ ਨਾ, ਉਹਨਾਂ ਦੇ ਵਿੱਚ ਥੋੜ੍ਹੀ ਜਿਹੀ ਘਬਰਾਹਟ ਪੈਦਾ ਹੋ ਗਈ ਹੋਈ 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 ਹੈ। ਉਹ ਆਪਣੀ ਮੈਕਸੀਮਮ ਇਨਵੈਸਟਮੈਂਟਸ ਜਿਹੜੀਆਂ ਹੈਗੀਆਂ ਡਾਲਰਸ ਦੀਆਂ ਨਾ, ਮੈਟਲਸ, ਪ੍ਰੈਸ਼ੀਅਸ ਮੈਟਲਸ ਕਰਨ ਲੱਗ ਗਏ, ਕਿਉਂਕਿ gold silver safe and haven investment ਹੁੰਦੀ ਹੈਗੀ ਹੈ।
ਹੂੰ
ਚਾਂਦੀ ਦਾ ਇਹ ਹੈ ਕਿ ਚਾਂਦੀ ਦੇ ਇੰਡਸਟਰੀਅਲ ਯੂਜ਼ ਬਹੁਤ ਜ਼ਿਆਦਾ ਸ਼ੁਰੂ ਹੋ ਗਿਆ, ਪਰ ਉਨੀ ਪ੍ਰੋਡਕਸ਼ਨ ਨਹੀਂ ਹੋ ਰਹੀ ਜਿੰਨੀ ਉਹਦੀ ਅੱਗੇ ਡਿਮਾਂਡ ਹੈਗੀ ਹੈ।
ਹੂੰ
ਸੋਲਰ ਪੈਨਲਸ ਨਾਲ, ਮੋਬਾਈਲਸ ਵਿੱਚ, ਕਈ ਚੀਜ਼ਾਂ ਦੇ ਵਿੱਚ ਨਾ ਰੀਸੈਂਟਲੀ ਇਹਦੀ ਕੰਜ਼ੰਪਸ਼ਨ ਬਹੁਤ ਜ਼ਿਆਦਾ ਹੋ ਗਈ ਹੈਗੀ ਹੈ, ਉਨੀ ਕੰਜ਼ਮ ਮਾਲ ਨਹੀਂ ਆ ਰਿਹਾ।
ਠੀਕ ਹੈ।
ਇੰਡੀਆ ਦੇ ਵਿੱਚ ਇਸ ਟਾਈਮ ਗੋ ਸਿਲਵਰ ਜਿਹੜੀ ਹੈ ਉਹ ਪ੍ਰੀਮੀਅਮ 'ਤੇ ਵਿਕ ਰਹੀ ਹੈ ਕਿ ਜਿਹੜਾ ਰੇਟ ਹੈ ਅੱਜ ਇੱਕ ਲੱਖ ਪੈਂਹਠ ਛਿਆਹਠ ਹਜ਼ਾਰ ਹੋਣਾ ਚਾਹੀਦਾ ਵਾ, ਮੈਕਸੀਮਮ ਇੱਕ ਲੱਖ ਅਠਾਹਠ ਸੱਤਰ ਹੋ ਜਾਏਗਾ, ਅਤੇ ਜਦ ਕਿ ਮਾਰਕੀਟ ਦੇ ਵਿੱਚ ਤਕਰੀਬਨ ਦੋ ਲੱਖ ਦੇ ਕਰੀਬ ਸਿਲਵਰ ਪਹੁੰਚ ਚੁੱਕੀ ਹੈਗੀ ਹੈ।
ਹੂੰ ਹੂੰ ਠੀਕ ਹੈ।
ਉਹ ਤੀਹ ਕੁ ਹਜ਼ਾਰ ਰੁਪਈਆ, ਪੈਂਤੀ ਹਜ਼ਾਰ ਰੁਪਏ ਪ੍ਰੀਮੀਅਮ ਚੱਲ ਰਿਹਾ। ਉਹ ਕਾਰਨ ਹੈ ਕਿ ਮਾਲ ਨਹੀਂ ਹੈਗਾ, ਸ਼ਾਰਟੇਜ ਹੈ।
ਹੂੰ ਹੂੰ
ਇੰਪੋਰਟਰ ਡਰ ਰਹੇ ਹੈ, ਉਹ ਉਨੀ ਖੁੱਲ੍ਹ ਕੇ ਮਾਲ ਨਹੀਂ ਮੰਗਵਾਉਂਦੇ ਜਿੰਨਾ ਖੁੱਲ੍ਹ ਕੇ ਅੱਗੇ ਮੰਗਵਾਉਂਦੇ ਸੀਗੇ।
ਠੀਕ ਹੈ।
ਇਨ ਬਿਟਵੀਨ ਫੈਸਟੀਵਲ ਸੀਜ਼ਨ ਦੀ ਡਿਮਾਂਡ ਡਿਮਾਂਡ ਆ ਗਈ ਅਤੇ ਉਹ ਕ੍ਰੈਸ਼ ਕਰਨ ਕਰਕੇ ਸ਼ਾਰਟੇਜ ਹੈ ਅਤੇ ਫਿਰ ਉਹ ਕੁਛ ਬੁਕਿੰਗਸ ਦੇ ਨਾਲ ਸਮਾਨ ਚੱਲ ਰਿਹਾ।
ਹੂੰ ਹੂੰ ਕਿੰਨੀ ਕੁ ਸਰ ਮਤਲਬ ਅਵੇਲੇਬਿਲਟੀ ਕਿੰਨੀ ਕੁ ਘੱਟ ਗਈ ਹੈ, ਕਿੰਨੇ ਕੁ ਦਿਨ ਦਾ ਵੇਟਿੰਗ ਪੀਰੀਅਡ ਜਿਹੜਾ ਉਹ ਵੱਧ ਗਿਆ? ਜੇ ਕੋਈ ਕਸਟਮਰ ਚਾਂਦੀ ਬੁੱਕ ਕਰਾ ਕੇ ਜਾ ਰਿਹਾ, ਉਹਨੂੰ ਕਿੰਨੀ ਕੁ ਦੇਰ ਬਾਅਦ ਤੁਸੀਂ ਉਸ ਦਾ ਆਰਡਰ ਭੁਗਤਾ ਰਹੇ ਹੋ?
ਦੇਖੋ, ਚਾਂਦੀ ਜਿਹੜੀ ਲੋਕ ਬੁਕਿੰਗ ਮਾਰਕੀਟ ਚੱਲ ਰਹੀ ਹੈ ਉਹ ਅਪਰੋਕਸੀਮੇਟਲੀ ਪੰਜ ਛੇ ਪੰਜ ਛੇ ਦਿਨ ਦੀ ਹੋਣੀ ਹੈ, ਅਤੇ ਮੇਨ ਤਾਂ ਇਹ ਹੈ ਕਿ forty five percent import down ਹੈ ਚਾਂਦੀ ਦਾ ਇਸ time.
ਹੂੰ ਠੀਕ ਹੈ।
That's the main main cause.
ਹੂੰ ਸਰ, ਹੁਣ ਧਨਤੇਰਸ ਵੀ ਆ ਰਹੀ ਹੈ। ਆਮ ਤੌਰ 'ਤੇ ਲੋਕ ਜਿਨ੍ਹਾਂ ਨੇ ਕੋਈ ਬਹੁਤੇ ਮਹਿੰਗੀਆਂ ਚੀਜ਼ਾਂ ਨਹੀਂ ਖਰੀਦ ਸਕਦੇ ਹੁੰਦੇ ਸੀ, ਇੱਕੋ ਸਿੱਕਾ ਖਰੀਦ ਲੈਂਦੇ ਹੁੰਦੇ ਸੀਗੇ। ਪਿਛਲੇ ਸਾਲ ਨਾਲੋਂ ਇਸ ਸਾਲ ਦੇ ਵਿੱਚ ਸਿੱਕੇ ਦੇ ਰੇਟ ਦਾ ਕਿੰਨਾ ਕੁ ਫਰਕ ਪੈ ਗਿਆ ਹੋਇਆ?
Near about double, near about double ਨਹੀਂ ਤਾਂ ਜੋੜੇ ਦੇ ਉੱਪਰ ਤਾਂ ਹੋ ਚੁੱਕਾ ਹੈ।
ਹੂੰ ਹਾਂ
ਪਰ ਮੇਨ ਰੇਟ ਦੀ ਗੱਲ ਨਹੀਂ, ਕਸਟਮਰ ਦੀ ਬਾਇੰਗ ਪਾਵਰ ਖਤਮ ਹੋ ਰਹੀ ਹੈ।
ਹਾਂ ਹੂੰ
ਜਿਹੜੀ ਸੋਚਣ ਵਾਲੀ ਗੱਲ ਇਹ ਹੈ ਕਿ ਇਹ ਜਿਹੜੀ ਚੀਜ਼ ਹੈ ਨਾ, ਇਹ ਆਮ ਕਸਟਮਰ ਦੇ ਹੱਥੋਂ ਨਿਕਲ ਰਹੀ ਹੈਗੀ ਹੈ।
ਹੂੰ
ਠੀਕ ਹੈ, ਛੇ ਮਹੀਨੇ ਸਾਲ ਬਾਅਦ ਫਿਰ ਲੋਕਾਂ ਨੂੰ ਆਦਤ ਬਣ ਜਾਂਦੀ ਹੈ ਕਿ ਨਹੀਂ, ਰੇਟ ਇਹੀ ਰਹਿਣੇ ਹੈ, ਫਿਰ ਲੋਕ ਬਾਇੰਗ ਸ਼ੁਰੂ ਕਰ ਲੈਂਦੇ ਹੈ।
ਹੂੰ ਜੀ ਹੂੰ
ਜਿਵੇਂ ਤੁਸੀਂ ਪਾਸਟ ਵਿੱਚ ਦੇਖੋ ਕਿ ਦੋ ਸੌ ਰੁਪਏ ਗਜ ਜਗ੍ਹਾ ਲੈਣ ਵੇਲੇ ਵੀ ਲੋਕ ਸੋਚਦੇ ਹੁੰਦੇ ਸੀਗੇ ਘਰ ਬਣਾਉਣਾ ਮੈਂ, ਅਤੇ ਆਪਣੇ ਪੁਰਾਣੇ ਘਰਾਂ ਦੇ ਵਿੱਚ ਹੀ ਪੰਜਾਹ ਸੌ ਗਜ ਦੇ ਘਰ 'ਚ ਐਡੀ ਐਡੀ ਵੱਡੀ ਫੈਮਿਲੀ ਰਹਿ ਲੈਂਦੀ ਸੀਗੀ।
ਬਿਲਕੁਲ। ਹੂੰ ਹੂੰ
ਅੱਜ ਪਰਮਾਤਮਾ ਨੇ ਲੋਕਾਂ ਨੂੰ ਗਰੋਥ ਦਿੱਤੀ ਹੈ ਅਤੇ ਲੱਖ ਲੱਖ ਰੁਪਏ ਗਜ਼ ਦਾ ਪਲੋਟ ਲੈ ਕੇ ਵੀ ਲੋਕ ਪ੍ਰੋਪਰਟੀ ਲੈ ਕੇ ਆਪਣਾ ਘਰ ਬਣਾਉਂਦੇ ਹੈਗੇ ਹੈ।
ਬਿਲਕੁਲ। ਹੂੰ
ਇਸ ਤਰ੍ਹਾਂ ਸੋਨਾ ਹੈ, ਸੋਨਾ ਇੱਕ ਸੇਫ ਹੈਵਨ ਇਨਵੈਸਟਮੈਂਟ ਹੈ ਜਿਹੜੀ ਇਹ ਐਂਡ ਵਿੱਚ ਇਹੀ ਜਾਣੀ ਹੈ। ਇੱਕ ਪੰਜਾਬੀ ਤੁਹਾਨੂੰ ਮੈਂ ਇੱਕ ਗੱਲ ਦੱਸ ਰਿਹਾ, ਕੋਈ ਟਾਈਮ ਇੱਦਾਂ ਦਾ ਸੀਗਾ ਇੱਕ ਕਿੱਲੋ ਗੋਲਡ ਦੇ ਵਿੱਚ ਮਰੂਤੀ ਏਟ ਹੰਡਰਡ ਆਉਂਦੇ ਆਉਂਦੇ ਹੁੰਦੇ ਸੀਗੇ।
ਅੱਛਾ।
One K G gold is equal to Maruti eight hundred.
ਹੂੰ
ਅੱਜ ਇੱਕ ਕਿਲੋ ਗੋਲਡ 'ਚ ਐਸ ਕਲਾਸ ਮਰਸੀਡੀਜ਼ ਆ ਰਹੀ ਹੈ ਔਰ ਦਿਨ ਦੂਰ ਨਹੀਂ ਕਿ ਇੱਕ ਕਿਲੋ ਗੋਲਡ ਦੇ ਵਿੱਚ ਸਾਨੂੰ ਜੈਟ ਵੀ ਮਿਲੇਗਾ। ਇਹ ਸਾਡੀ ਪ੍ਰੈਡਿਕਸ਼ਨਸ ਹੈ।
ਠੀਕ ਹੈ।
ਸੋਨਾ ਔਰ ਚਾਂਦੀ ਆਉਣ ਵਾਲੇ ਟਾਈਮ ਦੇ ਵਿੱਚ ਆਪਣੀ ਇਮੇਜਿਨੇਸ਼ਨ ਤੋਂ ਉੱਪਰ ਜਾਣਗੇ। ਉਹਦੇ ਕੁਝ ਕਾਰਨ ਹੈ। ਜੇ ਤੁਸੀਂ ਚਾਹੋ ਤਾਂ ਮੈਂ ਤੁਹਾਨੂੰ ਕਾਰਨ ਦੱਸ ਦਿੰਦਾ।
ਜੀ ਬਿਲਕੁਲ ਬਿਲਕੁਲ ਦੱਸ ਦਿਓ, ਕਿਉਂਕਿ ਲੋਕ ਲੋਕ ਵੀ ਪਰੇਸ਼ਾਨ ਨੇ ਵੀ ਅਸੀਂ ਖਰੀਦੀਏ ਨਾ ਖਰੀਦੀਏ।
ਦੇਖੋ ਜੀ, ਮੈਂ ਹਰ ਬੰਦੇ ਨੂੰ ਤੁਹਾਨੂੰ ਲਾਸਟ ਵਿੱਚ ਵੀ ਕਿਹਾ ਸੀਗਾ, ਬਾਈ ਔਨ ਐਵਰੀ ਡਿਪ ਜੇ ਤੁਹਾਡੇ ਕੋਲ ਪੈਸਾ ਹੈ।
ਹੂੰ
ਵੀ ਪੈਸੇ ਨਾਲ ਹੀ ਕੰਮ ਹੋਣਾ, ਬਿਨਾਂ ਪੈਸੇ ਦਾ ਕੰਮ ਨਹੀਂ ਹੋਣਾ।
ਹੂੰ
Buy on every dip, specially in gold. Silver ਦੀ ਅਸੀਂ ਨਾ ਇੰਨੀ ਪ੍ਰੈਡਿਕਸ਼ਨਸ ਨਹੀਂ ਕਰਦੇ ਹੁੰਦੇ।
ਹੂੰ
ਸਿਲਵਰ ਡਿਮਾਂਡ ਐਂਡ ਸਪਲਾਈ ਦੇ ਨਾਲ ਚੱਲ ਜਾਂਦੀ ਹੈਗੀ ਹੈ, ਕਿਉਂਕਿ ਸਿਲਵਰ ਦਾ ਪਾਸਟ ਏਰੀਆ ਕਈ ਵਾਰੀ ਪੰਜਾਹ ਪਰਸੈਂਟ ਕ੍ਰੈਸ਼ ਵੀ ਹੋਈ ਹੈ।
ਹੂੰ
ਇਸ ਕਰਕੇ ਮੈਂ ਸਿਲਵਰ ਦੀ ਕਦੀ ਪ੍ਰੈਡਿਕਸ਼ਨਸ ਬਹੁਤੀਆਂ ਕਰਦਾ ਨਹੀਂ ਹੁੰਦਾ। ਗੋਲਡ ਵਿੱਚ ਮੈਂ already, this is a safe haven investment. ਇਹ ਬਾਦਸ਼ਾਹ ਮੈਟਲ ਕਹਿੰਦੇ ਇਹਨੂੰ।
ਹੂੰ ਠੀਕ ਹੈ।
ਇਹਦੇ ਇੱਕ ਕਾਰਨ ਹੈ ਵਧਣ ਦੇ। ਤੁਸੀਂ ਪਾਸਟ ਲਓਗੇ ਨਾ, ਅੱਜ ਤੱਕ ਨੈਟ ਖੋਲ ਕੇ ਦੇਖੋ, ਹੁਣ ਤੱਕ ਦੀ ਜਿਹੜੀਆਂ ਮਾਈਨਸ ਹੈਗੀਆਂ ਜਾਂ ਮਾਈਨਸ ਜਿਹੜੀਆਂ ਸੀਗੀਆਂ ਪੁਰਾਣੀਆਂ ਜਾਂ ਜਿਹੜੀਆਂ ਰਨਿੰਗ ਮਾਈਨਸ ਚੱਲ ਰਹੀਆਂ, ਕਿਉਂਕਿ ਕੋਈ ਵੀ ਨਵੀਂ ਮਾਈਨ ਜੇ ਅੱਗੇ ਨੂੰ ਮਿਲਦੀ ਹੈ ਨਾ, ਉਹਨੂੰ ਡਿਵੈਲਪ ਕਰਨ ਨੂੰ ਅੱਠ ਦਸ ਸਾਲ ਲੱਗਦੇ ਹੈ।
ਹੂੰ ਹੂੰ ਬਿਲਕੁਲ ਬਿਲਕੁਲ।
ਉਹ ਇਹ ਨਹੀਂ ਇੱਕ ਦਿਨ 'ਚ ਡਿਵੈਲਪ ਹੋ ਜਾਂਦੀ ਹੈਗੀ ਹੈ।
ਹੂੰ
ਜਿਹੜੀਆਂ ਮਾਈਨਸ ਚੱਲ ਰਹੀਆਂ ਕਰੰਟ, ਉਹ ਜਿਹੜੀਆਂ ਪੁਰਾਣੀਆਂ ਚੱਲ ਕੇ ਬੰਦ ਹੋ ਗਈਆਂ ਜਾਂ ਕੁਛ, ਅੱਜ ਤੱਕ ਉਹਦੇ ਵਿੱਚੋਂ ਦੋ ਲੱਖ ਟਨ ਗੋਲਡ ਅੱਜ ਤੱਕ ਨਿਕਲਿਆ ਹੈ।
ਹੂੰ
ਇਨ ਹਿਸਟਰੀ ਮੈਂ ਕਹਿ ਰਿਹਾ, ਮੈਂ ਤੁਹਾਨੂੰ ਆ ਦਸ ਵੀਹ ਸਾਲ, ਪੰਜਾਹ ਸਾਲ ਦੀ ਗੱਲ ਨਹੀਂ ਕਰ ਰਿਹਾ।
ਹੂੰ ਠੀਕ ਹੈ।
ਐਜ਼ ਪਰ ਡਾਟਾ ਜਿਸ ਤਰ੍ਹਾਂ ਸਾਨੂੰ ਪਤਾ ਲੱਗਿਆ, ਦੋ ਲੱਖ ਟਨ ਗੋਲਡ ਨਿਕਲਿਆ। ਆਉਣ ਵਾਲੇ ਟਾਈਮ 'ਚ ਵਿੱਚ ਜਿਹੜਾ ਗੋਲਡ ਬੈਲੈਂਸ ਪਿਆ ਪ੍ਰੈਡਿਕਟਡ ਹੈਗਾ, ਉਹ ਪੰਜਾਹ ਹਜ਼ਾਰ ਤੋਂ ਲੈ ਕੇ ਇੱਕ ਲੱਖ ਟਨ ਪਿਆ।
ਹੂੰ ਹੂੰ ਹੂੰ
ਔਰ ਜਿੱਦਾਂ ਡਿਮਾਂਡ ਚੱਲ ਰਹੀ ਹੈ, ਇਹ ਜਿਹੜਾ ਮੈਟਲ ਹੈ ਇਹ ਅਗਲੇ ਦਸ, ਬਾਰਾਂ, ਪੰਦਰਾਂ ਸਾਲ 'ਚ ਖਤਮ ਹੋ ਜਾਏਗਾ, ਹੱਦ ਵੀਹ ਸਾਲ 'ਚ ਖਤਮ ਹੋ ਜਾਏਗਾ। ਕੋਈ ਸੋਨਾ ਇਹ ਨਹੀਂ ਹੈਗਾ ਕਿ ਇਹ ਸਾਰੀ ਉਮਰ ਨਿਕਲਦਾ ਹੀ ਰਹੇਗਾ।
ਹੂੰ
ਕੱਲ੍ਹ ਕੋਈ ਨਈ ਮਾਈਨਸ ਡਿਵੈਲਪ ਹੋ ਜਾਂਦੀਆਂ ਹੈ, ਕਿਤੇ ਹੋਰ ਕੰਟਰੀ ਤੋਂ ਮਿਲ ਜਾਂਦੀਆਂ ਜਾਂ ਕਿਤੇ ਹੈ ਕਿ ਨਹੀਂ, ਗੋਡ ਨੋਜ਼, ਪਰ ਉਹਨੂੰ ਡਿਵੈਲਪ ਹੋਣ ਨੂੰ ਟਾਈਮ ਲੱਗੇਗਾ, ਉਨੀ ਇਹਦੀ ਮਾਈਨਿੰਗ ਕਾਸਟ ਵਧੇਗੀ।
ਹੂੰ ਹੂੰ ਬਿਲਕੁਲ। ਹੂੰ
ਇਸ ਟਾਈਮ ਜੋ ਗੋਲਡ ਦਾ ਰੇਟ ਹੈਗਾ, ਤਕਰੀਬਨ ਤੀਹ ਪਰਸੈਂਟ ਦੇ ਕਰੀਬ ਉਹਦੀ ਮਾਈਨਿੰਗ ਕਾਸਟ ਹੈ। ਹੋਰ ਬੜਾ ਕੁਛ ਖਰਚਾ ਹੈ ਫਲਾਣਾ। ਇਹ ਨਹੀਂ ਕਿ ਐਵੇਂ ਆਪਾਂ ਮਿੱਟੀ ਪੱਟੀ ਦਾ ਸੋਨਾ ਨਿਕਲਿਆ ਹੈ, ਉਸ ਕੰਟਰੀ ਦੇ ਲੋਕਾਂ ਨੂੰ ਭੁਲੇਖਾ ਹੁੰਦਾ ਹੈ।
ਹੂੰ ਹੂੰ
ਇਹਦਾ ਬੜਾ ਡਿਵੈਲਪਮੈਂਟ ਹੈਗੀ ਹੈ ਅਤੇ ਇਸ ਕਰਕੇ ਸੋਨੇ ਦੇ ਆਉਣ ਵਾਲੇ ਟਾਈਮ ਦੇ ਵਿੱਚ ਫਿਊਚਰਸ ਬਹੁਤ ਬਰਾਈਟ ਹੈ। ਜੇ ਤੁਸੀਂ ਕਹੋ ਕਿ ਦੋ ਹਜ਼ਾਰ ਬੱਤੀ ਤੱਕ ਸੋਨਾ ਪੰਜ ਲੱਖ ਰੁਪਇਆ ਵੀ ਹੋ ਜਾਏਗਾ, ਤੇ ਇਹਨੂੰ ਕੋਈ ਬਹੁਤ ਵੱਡੀ ਗੱਲ ਨਾ ਸਮਝਿਓ, ਸੋਨਾ ਹੋ ਸਕਦਾ।
ਹੂੰ ਹੂੰ।
ਤੇ ਚਾਂਦੀ ਦੀ ਗੱਲ ਇਹ ਹੈ, ਚਾਂਦੀ ਦਾ ਵੀ ਸੱਤ ਲੱਖ ਰੁਪਏ ਤੱਕ ਦੀ ਪ੍ਰੈਡਿਕਸ਼ਨਸ ਹੈ, ਪੋਸੀਬਲ ਹੈ।
ਹੂੰ
ਕੋਈ ਇੱਦਾਂ ਦੀ ਕੋਈ ਇਹਦੇ 'ਚ ਨਾ ਇਹ ਕੋਈ ਇੰਪੋਸੀਬਲ ਵਾਲੀਆਂ ਗੱਲਾਂ ਨਹੀਂ ਹੈਗੀਆਂ। ਅੱਜ ਤੱਕ ਜੋ ਇਹਦੇ ਵਿੱਚ ਪ੍ਰੈਡਿਕਸ਼ਨਸ ਹੋਈਆਂ ਨਾ, ਉਹ ਪੂਰੀਆਂ ਹੋਈਆਂ।
ਹੂੰ ਕੀ ਸਰ, ਅਜਿਹੀਆਂ ਵੀ ਪ੍ਰੈਡਿਕਸ਼ਨਸ ਹੁਣ ਹੋ ਰਹੀਆਂ ਨੇ ਗਲੋਬਲ ਲੈਵਲ 'ਤੇ, ਕੋਈ ਵੱਡੀਆਂ ਵੱਡੀਆਂ ਕੰਪਨੀਜ਼ ਤੇ ਜਿਹੜੇ ਇਕਨੋਮਿਕ ਗਰੋਥ ਮੈਨੇਜਰਸ ਤੁਸੀਂ ਕਹਿ ਲਓ ਜਾਂ ਉਹ ਹੁੰਦੇ ਨੇ, ਉਹ ਕਹਿ ਰਹੇ ਨੇ ਪੰਜਾਹ ਪਰਸੈਂਟ ਤੱਕ ਸੋਨਾ ਡਿੱਗ ਵੀ ਸਕਦਾ।
These all are fake rumours by social medias.
ਹੂੰ
ਅਜੇ ਤੱਕ ਮੈਨੂੰ ਕਿਸੇ ਨੇ ਨਹੀਂ ਕਿਹਾ, ਕੋਈ ਐਦਾਂ ਦਾ ਬੰਦਾ ਜਿਹੜਾ ਰਿਲਾਇਬਲ ਹੈ, ਉਹਦੀ ਸਟੇਟਮੈਂਟ ਨਹੀਂ ਹੈ।
ਹੂੰ
ਹੁਣ ਇੱਕ ਆਮ ਬੰਦਾ ਉੱਠ ਕੇ ਕਹਿ ਦੇਵੇ ਜੀ ਪੰਜਾਹ ਪਰਸੈਂਟ ਘੱਟ ਜਾਏਗਾ, ਉਹ ਕੋਈ ਘੱਟ ਜਾਏਗਾ ਅਲੱਗ ਚੀਜ਼ ਹੈ, ਮੈਂ ਕਿਹੜਾ ਕੋਈ ਪਰਮਾਤਮਾ ਹੈ।
ਹੂੰ
ਪਰ ਮੈਨੂੰ ਕੋਈ ਇੱਦਾਂ ਦੇ ਕੋਈ ਹਾਲਾਤ ਇੱਦਾਂ ਦੇ ਆਉਣ ਵਾਲੇ ਇਹਦੇ ਵਿੱਚ ਨਜ਼ਰ ਨਹੀਂ ਆਉਂਦੇ ਕਿ ਸੋਨਾ ਘੱਟ ਜਾਏਗਾ।
ਹੂੰ
ਦਸ ਵੀਹ ਪਰਸੈਂਟ ਕਿਸੇ ਵੇਲੇ ਕਰੈਕਸ਼ਨਸ ਆ ਗਈਆਂ, ਉਹਨੂੰ ਕਰੈਕਸ਼ਨ ਸਮਝ ਕੇ ਡਿਪਸ ਲਓ ਔਰ ਉਹਨੂੰ ਬਾਈ ਕਰੋ। ਤੁਸੀਂ ਇੱਕ ਚੀਜ਼ ਦੇਖੋ ਕਿ ਕੋਵਿਡ ਦੇ ਟਾਈਮ ਪ੍ਰੋਪਰਟੀ ਕ੍ਰੈਸ਼ ਹੋਈ ਸੀਗੀ, ਤੁਹਾਨੂੰ ਯਾਦ ਹੋਏਗਾ ਨਾ?
ਹੂੰ ਬਿਲਕੁਲ।
ਜਿਨ੍ਹਾਂ ਨੇ ਤਾਂ ਖਰੀਦ ਲਈ, ਅੱਜ ਉਹਨਾਂ ਦੀ ਚਾਰ ਪੰਜ ਗੁਣਾ ਹੋ ਗਈ।
ਹੂੰ
ਜਿਨ੍ਹਾਂ ਨੇ ਵੇਚਤੀ, ਉਹ ਉਹ ਦੁਬਾਰਾ ਲੈ ਹੀ ਨਹੀਂ ਪਾਏ।
ਨਹੀਂ।
ਸੋਨਾ ਵੀ ਇਹੀ ਚੀਜ਼ ਹੈ, ਜਿਹਨੇ ਵੇਚਤਾ ਉਹ ਦੁਬਾਰਾ ਲੈ ਨਹੀਂ ਪਾਏਗਾ, ਜਿਹੜਾ ਹੌਲੀ ਹੌਲੀ ਖਰੀਦਦਾ ਰਹਿ ਗਿਆ ਉਹ ਫਿਰ ਕੁਬੇਰ ਦਾ ਘਰ ਹੀ ਹੈ।
ਹੂੰ ਹਾਂ ਸਰ, ਇਸ ਸਮੇਂ ਸੋਨੇ ਤੇ ਚਾਂਦੀ ਦੇ ਵਿੱਚ ਇਨਵੈਸਟਮੈਂਟ ਕਰਨੀ ਕਿੰਨੀ ਕੁ ਫਾਇਦੇਮੰਦ ਹੈ ਔਰ ਸੋਨੇ 'ਚ ਕਰੇ ਬੰਦਾ ਕਿ ਚਾਂਦੀ ਦੇ ਵਿੱਚ ਕਰੇ? ਇਹ ਵੀ ਕਸ਼ਮਕਸ਼ ਚੱਲ ਰਹੀ ਹੈ ਵੀ ਸੋਨੇ 'ਚ ਇਨਵੈਸਟਮੈਂਟ ਕਰਨਾ ਬੈਟਰ ਹੈ ਕਿ ਚਾਂਦੀ 'ਚ?
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ, ਆਈ ਆਲ ਮੈਂ personally I prefer always in gold.
ਹਾਂ, ਠੀਕ ਹੈ।
ਸਿਲਵਰ ਦੇ ਵਿੱਚ ਮੈਂ ਪ੍ਰੈਫਰ ਨਹੀਂ ਕਰਦਾ, ਕਿਉਂਕਿ ਸਿਲਵਰ ਕੱਲ੍ਹ ਵੇਚਣ ਲੱਗੇ ਵੀ ਥੋੜ੍ਹੀ ਕਿਸੇ ਵੇਲੇ ਦਿੱਕਤ ਆਉਂਦੀ ਹੈਗੀ ਹੈ।
ਹੂੰ
ਗੋਲਡ is always preferable ਅਤੇ ਸੰਭਾਲਣਾ ਹਰ ਚੀਜ਼ ਬੜੀ ਈਜ਼ੀ ਹੈ, ਚਾਂਦੀ ਦੀ ਫਲਾਵਟ ਵੀ ਹੁੰਦੀ ਹੈ।
ਹੂੰ ਹੂੰ
ਬਾਕੀ ਹਰ ਬੰਦੇ ਦੀ ਆਪਣੀ ਆਪਣੀ ਸੋਚ ਹੈ। ਮੈਂ ਤੁਹਾਨੂੰ ਇਹ ਪਰਸਨਲ ਪ੍ਰੈਡਿਕਸ਼ਨਸ ਦੇ ਰਿਹਾ।
ਜੀ, ਮਤਲਬ ਸੋਨੇ ਦੇ ਵਿੱਚ ਇਨਵੈਸਟਮੈਂਟ ਕਰਨੀ ਚਾਹੀਦੀ।
ਮੈਂ ਪ੍ਰੈਫਰ ਪ੍ਰੈਫਰ ਜੇ ਮੈਂ ਮੇਰੀ ਪ੍ਰੈਫਰੈਂਸ ਸੁਣੋਗੇ ਤਾਂ ਮੈਂ ਗੋਲਡ ਵਿੱਚ ਹੀ ਕਰਾਂਗਾ, ਕਿਉਂਕਿ ਗੋਲਡ ਨੂੰ ਮੈਂ ਆਲਵੇਜ਼ ਬਾਦਸ਼ਾਹ ਗਿਣਦਾ।
ਹੂੰ ਹਾਂ ਜੇ ਜੇ ਜਿਸ ਤਰ੍ਹਾਂ ਰੇਟ ਦੀ ਅ, ਚੱਲ ਰਹੀ ਹੈ, ਇਸ ਰੇਟ ਦੇ ਵਿੱਚ ਇਨਵੈਸਟਮੈਂਟ ਕਰਨੀ ਸੇਫ ਹੈ?
ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ, ਬਾਈ ਔਨ ਐਵਰੀ ਰੇਟ।
ਹਾਂ, ਐਵਰੀ ਡੇ।
ਜੇ ਸਮਝ ਲਓ ਹੁਣ ਰੇਟ ਵੱਧ ਗਿਆ, ਔਰ ਤੁਸੀਂ ਇਨਵੈਸਟਮੈਂਟ ਕਰਨੀ ਹੈ ਸੌ ਰੁਪਏ ਦੀ, ਚਲੋ ਪੰਜਾਹ ਕਰ ਲਓ, ਪੰਜਾਹ ਦੀ ਵੇਟ ਕਰ ਲਓ, ਜੇ ਥੱਲੇ ਆ ਗਿਆ ਤਾਂ ਪੰਜਾਹ ਦੀ ਹੋਰ ਕਰ ਲਓ, ਨਹੀਂ ਤਾਂ ਪੰਜਾਹ ਤਾਂ ਤੁਹਾਨੂੰ ਪ੍ਰੋਫਿਟ ਦੇ ਹੀ ਰਿਹਾ ਨਾ।
ਹੂੰ ਬਿਲਕੁਲ।
ਕਿਤੇ ਇਹੀ ਜੇ ਆਪਾਂ ਸੋਚਦੇ, ਜਿਹੜੇ ਲੋਕ ਸੋਚਦੇ ਰਹਿ ਜਾਂਦੇ ਆ ਨਾ, ਰਿਸਕ ਤਾਂ ਆਲਵੇਜ਼ ਹੁੰਦਾ ਨਾ, ਰਿਸਕ ਵਾਲਾ ਬੰਦਾ ਹੀ ਕਮਾਉਂਦਾ ਜੀ।
ਹੂੰ
ਹੁਣ ਜਿਹਨੇ ਰਿਲਾਇੰਸ ਦੇ ਸ਼ੇਅਰ ਜਾਂ ਇਨਫੋਸਿਸ ਦੇ ਸ਼ੇਅਰ ਲਿੱਤੇ ਹੋਏ ਹੈ, ਜੇ ਉਸ ਵੇਲੇ ਰਿਸਕ ਲੈ ਕੇ ਲਿੱਤੇ ਹੋਣਗੇ ਨਾ, ਜੋ ਮਲਟੀ ਮਿਲੀਅਨਰਸ ਬਣੇ ਹੋਏ ਹੈ, ਰਿਸਕ is always there.
ਹੂੰ ਬਿਲਕੁਲ। ਹੂੰ ਸਰ, ਤੁਹਾਡੀ ਜਵੈਲਰਸ ਦੀ ਦੀਵਾਲੀ ਫਿਰ ਇਸ ਤਰੀਕੇ ਇਸ ਵਾਰ ਕਿਵੇਂ ਦੀ ਨਿਕਲਣੀ ਹੈ?
ਦੀਵਾਲੀ ਅਸੀਂ ਲੋਕਾਂ ਨੂੰ ਸ਼ੁਭ ਕਾਮਨਾਵਾਂ ਦਿੰਦੇ ਹਾਂ। ਸੇਲਜ਼ ਅਪ ਐਂਡ ਡਾਊਨਸ ਚੱਲਦੀਆਂ ਰਹਿੰਦੀਆਂ, ਕੋਈ ਗੱਲ ਨਹੀਂ।
ਹਾਂ
ਇਹ ਜੇ ਪਰਮਾਤਮਾ ਦੀ ਦਇਆ ਨਾਲ ਐਤਕੀ ਵੀ ਅੱਛੀ ਹੋਏਗੀ, ਜੇ ਕੁਝ ਇਫੈਕਟ ਹੋਏਗਾ, ਕੋਈ ਗੱਲ ਨਹੀਂ, ਦੁਬਾਰਾ ਹੋ ਜਾਏਗੀ।
ਹੂੰ
ਇਹ this is part of business, ਚੱਲਦੇ ਰਹਿੰਦੇ ਹੈ।
ਹੂੰ
ਇੱਕ ਵਾਰੀ ਇੰਨੀ ਜ਼ਿਆਦਾ ਹਾਈਪ ਹੋਈ ਹੈ, ਥੋੜ੍ਹਾ ਥੋੜ੍ਹਾ ਜਿਹਾ ਲੋਕਾਂ ਦੀ ਪੋਕਟ 'ਤੇ ਅਸਰ ਪੈਂਦਾ, ਪਰ ਐਸੀ ਗੱਲ ਨਹੀਂ, ਤਿਉਹਾਰ ਨੂੰ ਲੋਕ ਬਾਹਰ ਨਿਕਲਦੇ ਹੈ, ਕੁਛ ਨਾ ਕੁਛ ਜ਼ਰੂਰ ਖਰੀਦਦੇ ਹੈ, ਐਸਾ ਕੁਛ ਨਹੀਂ ਹੈ, ਅੱਛੀ ਰਹੇਗੀ।
ਹੂੰ ਜੀ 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 ਧੰਨਵਾਦ ਜੀ। ਤਾਂ ਚਾਂਦੀ ਅਤੇ ਸੋਨੇ ਦੇ ਰੇਟ ਹਜੇ ਕੋਈ ਰੁਕਣ ਦਾ ਨਾਂ ਨਹੀਂ ਲੈ ਰਹੇ, ਨਾ ਦਿਖਾਈ ਦੇ ਰਿਹਾ ਕਿ ਹਜੇ ਫਿਲਹਾਲ ਉਹ ਰੁਕਣਗੇ, ਪਰ ਲੋਕ ਜਿਨ੍ਹਾਂ ਨੇ ਖਰੀਦਣਾ ਉਹ ਆ ਕੇ ਮਾਰਕੀਟ ਦੇ ਵਿੱਚ ਅ, ਖਰੀਦ ਵੀ ਰਹੇ ਨੇ। ਤਾਂ ਵਧੇਰੇ ਅਪਡੇਟਸ ਨਾਲ ਜੁੜਿਓ। ਕੈਮਰਾਮੈਨ ਭੱਟੀ ਨਾਲ ਸਰਮਜੀਤ ਸਿੰਘ ਕਲਾ, Jan Hetaishi ਲੁਧਿਆਣਾ। ਧੰਨਵਾਦ।